ਲਓ ਵੀ ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ John Deere ਕੋਕਾ ਪੀਸ ਕਾਲੇ ਢਿੱਡ ਵਾਲਾ ਟਰੈਕਟਰ ਲੈ ਕੇ ਆਏ ਆ। ਵੀਡੀਓ ਨੂੰ ਹੁਣ ਦੱਬ ਕੇ ਸ਼ੇਅਰ ਕਰ ਦਿਓ। 2009 ਮਾਡਲ ਦੇ 11ਵੇਂ ਮਹੀਨੇ ਦਾ ਇਹ ਟਰੈਕਟਰ ਨਿਕਲਿਆ। ਬਾਕੀ top ਮਾਡਲ ਟਰੈਕਟਰ ਆ ਜੀ, ਖੁੱਲ੍ਹਦੇ ਹਿੱਸੇ ਵਾਲਾ, ਪਾਵਰ ਸਟੀਅਰਿੰਗ ਆ, 9 ਮਾਡਲ ਦੇ ਟਾਇਰ ਵੀ ਟਰੈਕਟਰ ਦੇ 70 ਤੋਂ 75% ਆ, 70 ਤੋਂ 75% ਪੱਕੇ ਕੰਪਨੀ ਦੇ ਟਾਇਰ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿੰਨੇ top ਮਾਡਲ 'ਚ ਗੁਣ ਹੁੰਦੇ ਆ, ਉਹ ਸਾਰੇ ਗੁਣ ਇਸ ਟਰੈਕਟਰ ਦੇ ਵਿੱਚ ਹੈਗੇ ਆ, ਕਿਉਂਕਿ ਇਹ ਟਰੈਕਟਰ ਖੁੱਲ੍ਹਦੇ ਹਿੱਸੇ ਵਾਲਾ ਵੀ ਆ ਤੇ ਬਾਕੀ ਰਹਿੰਦਾ ਖੂੰਹਦਾ ਇਹ ਟਰੈਕਟਰ 2009 ਮਾਡਲ ਆ। ਇਹ ਟਰੈਕਟਰ ਬਹੁਤ ਘੱਟ ਮਿਲਦੇ ਆ ਤੇ ਸੰਭਾਲਿਆ ਪੂਰਾ ਟਰੈਕਟਰ ਆ। ਬਾਕੀ ਗੱਲ ਕਰੀਏ ਇਸ ਟਰੈਕਟਰ ਦੇ ਰੇਟ ਦੀ, ਤਾਂ ਰੇਟ ਹੈਗਾ ਜੀ 4,60,000 ਰੁਪਈਆ ਡਿਮਾਂਡ ਆ। 4,60,000 ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ। ਬਾਕੀ ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਉਹਦਾ ਮੌਕੇ ਤੇ ਮਾਣ ਤਾਣ ਹੋ ਜਾਊਗਾ ਤੇ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ, ਉੱਥੋਂ ਤੁਸੀਂ ਨੋਟ ਕਰਕੇ ਇਸ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਆ। ਤੇ ਇਹ John Deere 5310 2009 model tractor ਤੁਸੀਂ ਖਰੀਦ ਸਕਦੇ ਆ ਜੀ। ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ, ਤਾਂ ਆਪਣਾ ਨੰਬਰ ਨੋਟ ਕਰ ਲਓ ਜੀ, 6239529480 ਤੇ ਸੰਪਰਕ ਕਰਕੇ ਤੁਸੀਂ ਆਪਦੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾ ਸਕਦੇ ਆ। ਤੇ ਮਿਲਦੇ ਆ ਜੀ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਖੇਤੀ ਸਾਧਨਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਧੰਨਵਾਦ।